ਇੱਕ ਚਮਚਾ ਪਾ ਲਿਆ ਘਿਓ ਦਾ, ਦੇਸੀ ਘਿਓ ਦਾ ਪਾ ਕੇ ਇੱਕ ਚਮਚਾ। ਇਹ ਆਪਾਂ ਬਦਾਮ ਆ, ਇਹ ਵਿੱਚ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਕਰੰਚੀ ਜਿਹਾ ਕਰ ਲੈਂਦੇ ਹਾਂ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਨਾ ਕਰੰਚੀ ਹੋ ਜਾਊਗਾ ਇਹ। ਉੱਦਾਂ ਤਾਂ ਵੈਸੇ ਵੀ ਪੈ ਜਾਂਦਾ ਇਹ ਕੱਚਾ ਵੀ, ਉੱਦਾਂ ਭੁੰਨਣ ਤੋਂ ਬਗੈਰ ਵੀ ਭਾਵੇਂ ਪਾ ਲਈਏ, ਪਰ ਥੋੜ੍ਹਾ ਜਿਹਾ ਇੱਦਾਂ ਜ਼ਿਆਦਾ ਟੇਸਟ ਵੱਧ ਜਾਂਦਾ, ਕਰੰਚੀ ਕਰੰਚੀ ਜਿਹਾ ਜਦੋਂ ਆਉਂਦਾ ਨਾ ਉਦੋਂ ਜ਼ਿਆਦਾ ਸਵਾਦ ਲੱਗਦਾ। ਥੋੜ੍ਹਾ ਜਿਹਾ ਆਪਾਂ ਭੁੰਨ ਕੇ ਇਹਨੂੰ ਬਾਹਰ ਕੱਢ ਲਾਂਗੇ। ਆਪਾਂ ਇਹਨੂੰ ਕੱਢ ਲੈਂਦੇ ਬਾਹਰ। ਇਹਦੇ 'ਚ ਆਪਾਂ ਇੱਕ ਕੜਛੀ ਘਿਓ ਦੀ ਹੋਰ ਪਾ ਲੈਂਦੇ ਹਾਂ। ਇਹ 'ਚ ਕੜਛੀ ਘਿਓ ਪਾ ਕੇ ਇਹ 'ਚ ਆਪਾਂ ਸਵਾਈਆਂ ਜਿਹੜੀਆਂ ਇਹ ਪਾ ਕੇ ਇਹ ਸਾਰੀਆਂ ਨੂੰ ਆਪਾਂ ਭੁੰਨ ਲੈਣਾ। ਇਹਨਾਂ ਨੂੰ ਆਪਾਂ ਭੁੰਨੀ ਜਾਣਾ, ਤਦ ਤੱਕ ਭੁੰਨਣਾ ਜਦੋਂ ਇਹ ਸਭ ਲਾਲ ਨਾ ਹੋ ਜਾਣ। ਜਦੋਂ ਇਹ ਲਾਲ ਹੋ ਜਾਣਗੀਆਂ ਉਦੋਂ ਇਹਦੇ ਬਾਅਦ ਆਪਾਂ ਕੀ ਕਰਦੇ ਹਾਂ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ। ਆਪਾਂ ਭੁੰਨ ਲਈਆਂ, ਲਾਲ ਹੋ ਗਈਆਂ, ਥੱਲਿਓਂ ਆਪਾਂ ਸੇਕ ਘੱਟ ਕਰ ਦਿੰਦੇ ਹਾਂ। ਘੱਟ ਕਰਕੇ ਹੁਣ ਆਪਾਂ ਇਹਦੇ ਵਿੱਚ ਇੱਕ ਕਿੱਲੋ ਦੁੱਧ ਪਾ ਦੇਣਾ। ਦੁੱਧ ਪਾ ਕੇ ਇਹਨੂੰ ਆਪਾਂ ਹਿਲਾਈ ਜਾਣਾ ਹੈ। ਇਹਨੂੰ ਆਪਾਂ ਹੁਣ ਸੰਘਣਾ ਕਰਾਂਗੇ ਰਿੰਨ ਕੇ। ਤੁਸੀਂ ਪੂਰੀ ਵੀਡੀਓ ਵੇਖਣੀ, ਇਹ ਸਵਾਈਆਂ ਨਹੀਂ ਗੀਆਂ ਵੀ ਸਵਾਈਆਂ ਬਣਦੀਆਂ, ਸਾਰੀ ਵੀਡੀਓ ਵੇਖੀ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਕੀ ਬਣਿਆ ਹੈ। ਕਿੱਲੋ ਦੁੱਧ ਉਬਾਲਾ ਦਿੱਤਾ ਹੋਇਆ ਸੀਗਾ, ਭਾਵੇਂ ਫੈਟ ਵਾਲਾ ਪਾ ਲਓ, ਬਿਨਾਂ ਮਲਾਈ ਤੋਂ ਪਾ ਲਓ, ਕੋਈ ਇਹਦੇ ਵਿੱਚ ਕੋਈ ਚੱਕਰ ਨਹੀਂ। ਇਹਦੇ ਵਿੱਚ ਉਬਾਲਾ ਦਿੱਤਾ ਸੀਗਾ, ਪਰ ਵੈਸੇ ਦੁੱਧ ਠੰਡਾ ਸੀਗਾ। ਇਹ ਆਪਾਂ ਇੱਕ ਅੰਬ ਲੈ ਲੈਣਾ, ਅੰਬ ਲੈ ਕੇ, ਅੰਬ ਕੋਈ ਵੀ ਲੈ ਲਓ ਤੁਸੀਂ, ਇਹਨੂੰ ਆਪਾਂ ਕੱਟ ਲੈਣਾ। ਇੱਦਾਂ ਅੰਬ ਕੱਟ ਕੇ ਤੇ ਛੇਤੀ ਕੱਟਿਆ ਜਾਂਦਾ, ਬਹੁਤ ਵਧੀਆ ਕੱਟਿਆ ਜਾਂਦਾ, ਜਿੱਦਾਂ ਦਾ ਆਪਾਂ ਨੂੰ ਚਾਹੀਦਾ ਹੈ, ਬਿਲਕੁਲ ਸਾਫ਼ ਹੋ ਜਾਂਦਾ ਇੱਦਾਂ। ਹੌਲੀ ਹੌਲੀ ਇਹਨੂੰ ਹਿਲਾਈ ਜਾਓ, ਹਿਲਾਉਂਦਿਆਂ ਹਿਲਾਉਂਦਿਆਂ ਇਹਨੇ ਹੌਲੀ ਹੌਲੀ ਆਪੇ ਸੰਘਣੀ ਹੋ ਜਾਣਾ। ਵੈਸੇ ਤਾਂ ਸੇਵੀਆਂ ਬਣਾਈਆਂ ਹੀ ਆ ਸਾਰਿਆਂ ਨੇ ਪਹਿਲਾਂ, ਤਾਂ ਆਪਾਂ ਸੇਵੀਆਂ ਵਾਂਗੂ ਹੀ ਬਣਾਉਣਾ ਹੈ, ਉਹ ਤਾਂ ਬਾਅਦ 'ਚ ਬਣਾਵਾਂਗੇ, ਡਿਸ਼ ਤਾਂ ਇਹਦੀ ਬਾਅਦ 'ਚ ਬਣੂਗੀ। ਇੱਕ ਚਮਚਾ ਕੌਰਨ ਸਟਾਰਚ ਦਾ ਲਿਆ ਹੈ, ਆਪਾਂ ਇਹਦੇ ਥਾਂ 'ਤੇ ਕਸਟਰਡ ਪਾਊਡਰ ਵੀ ਲੈ ਸਕਦੇ ਹਾਂ, ਜੋ ਆਪਣੇ ਘਰੇ ਹੋਵੇ ਆਪਾਂ ਵਰਤ ਸਕਦੇ ਹਾਂ। ਦੋਨਾਂ ਚੀਜ਼ਾਂ 'ਚੋਂ ਇੱਕ ਚੀਜ਼ ਜਿਹੜੀ ਮਰਜ਼ੀ ਲੈ ਸਕਦੇ ਹਾਂ। ਹੁਣ ਇਹਦੇ ਵਿੱਚ ਆਪਾਂ ਠੰਡਾ ਦੁੱਧ ਪਾ ਕੇ ਇਹਨੂੰ ਫੈਂਟ ਲਾਂਗੇ। ਇਹ ਆਪਾਂ ਇਹਦੇ ਵਿੱਚ ਪਾ ਦੇਣਾ, ਇਹਦੇ 'ਚ ਪਾ ਕੇ ਇਹਨੂੰ ਹਿਲਾਈ ਜਾਓ।
ਆਪਾਂ ਨਾਲ ਹੀ ਇਹਦੇ ਵਿੱਚ ਖੰਡ ਪਾ ਦਿੰਦੇ ਹਾਂ। ਖੰਡ ਆਪਾਂ ਆਪਣੇ ਹਿਸਾਬ ਨਾਲ ਪਾਉਣੀ, ਜਿੰਨਾ ਕੁ ਆਪਾਂ ਮਿੱਠਾ ਖਾ ਸਕਦੇ ਹਾਂ ਓਨਾ ਕੁ ਪਾ ਲਓ। ਖੰਡ ਵੀ ਪਾ ਸਕਦੇ ਹਾਂ, ਕਈ ਇਹ ਮਿਸ਼ਰੀ ਵੀ ਪਾ ਲੈਂਦੇ, ਉਹ ਆਪਣੀ ਮਰਜ਼ੀ, ਜੋ ਮਰਜ਼ੀ ਪਾ ਲਓ। ਪਾ ਕੇ ਆਪਾਂ ਹਿਲਾਈ ਜਾਣਾ, ਜੋ ਖੰਡ ਪੂਰੀ ਖੁਰ ਗਈ ਫਿਰ ਆਪਾਂ ਇਹਨੂੰ ਠੰਡਾ ਕਰਨ ਲਈ ਰੱਖ ਦਿਆਂਗੇ। ਹੁਣ ਇਹ ਬਣ ਗਿਆ, ਬਣ ਕੇ ਤਿਆਰ ਹੈ। ਵੇਖੋ ਇਸ ਤਰ੍ਹਾਂ ਦਾ ਆਪਾਂ ਇੰਨਾ ਕੁ ਰੱਖਣਾ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਅੱਗੇ ਆਪਾਂ ਇਸ ਦਾ ਕੀ ਕਰਦੇ ਹਾਂ। ਜੇ ਆਪਾਂ ਇਹਦੇ ਵਿੱਚ ਕਸਟਰਡ ਪਾਊਡਰ ਪਾਵਾਂਗੇ, ਉਹਦੇ ਨਾਲ ਥੋੜ੍ਹਾ ਜਿਹਾ ਕਲਰ ਇਹਦਾ ਪੀਲਾ ਹੋ ਜਾਊਗਾ। ਹੁਣ ਇਹ ਬਣ ਕੇ ਤਿਆਰ ਹੈ। ਆਪਾਂ ਗੈਸ ਥੱਲਿਓਂ ਕਰ ਦਿੰਦੇ ਬੰਦ ਤੇ ਫਿਰ ਬਾਅਦ 'ਚ ਆਪਾਂ ਇਹਨੂੰ ਠੰਡਾ ਕਰਦੇ ਹਾਂ। ਠੰਡਾ ਕਰਕੇ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਦੋ ਤਰੀਕੇ ਦਾ ਕੱਟਿਆ ਸੀਗਾ, ਇੱਕ ਤਾਂ ਬਰੀਕ ਆ, ਇਹ ਥੋੜ੍ਹਾ ਜਿਹਾ ਮੋਟਾ ਕੱਟਿਆ ਸੀਗਾ। ਹੁਣ ਆਪਾਂ ਇਹਨੂੰ ਲੈਂਦੇ ਹਾਂ, ਗੈਸ ਥੱਲਿਓਂ ਬੰਦ ਆ, ਬਸ ਹੁਣ ਇਹਨੂੰ ਹਿਲਾਈ ਜਾਵਾਂਗੇ, ਇਹ ਠੰਡਾ ਹੋ ਜਾਊਗਾ। ਜਿਹੜੀ ਇਹਦੇ ਜ਼ਿਆਦਾ ਗਰਮ ਹਵਾ ਉਹ ਨਿਕਲ ਕੇ ਥੋੜ੍ਹਾ ਜਿਹਾ ਨੋਰਮਲ ਹੋ ਜਾਊਗਾ।
ਆਹ ਆਪਾਂ ਬਰਾਊਨ ਬ੍ਰੈਡ ਲੈ ਲਿਆ।
ਬਰਾਊਨ ਬ੍ਰੈਡ ਲੈ ਲਿਆ, ਵਾਈਟ ਵੀ ਲੈ ਸਕਦੇ ਹਾਂ ਆਪਾਂ, ਆਪਣੀ ਮਰਜ਼ੀ ਆ। ਸਾਡੇ ਘਰੇ ਬਰਾਊਨ ਸੀ, ਅਸੀਂ ਇਹੋ ਹੀ ਲੈ ਲਿਆ। ਬ੍ਰੈਡ ਪੀਸ ਆਪਾਂ ਲੈ ਲੈਣੇ ਆ। ਫਿਰ ਇਹਦੇ ਸਾਰੇ ਆਪਾਂ ਇੱਦਾਂ ਸਾਈਡਾਂ ਤੋਂ ਇਹ ਜਿਹੜੇ ਇਹਦੇ ਕੰਢੇ ਆ, ਇਹ ਆਪਾਂ ਲਾਹ ਦਿਆਂਗੇ। ਇਹ ਆਪਾਂ ਠੰਡਾ ਕਰ ਲਿਆ ਸੀ। ਠੰਡਾ ਕਰਕੇ ਜਿਹੜੇ ਅੰਬ ਕੱਟੇ ਸੀ ਆਪਾਂ, ਉਹ ਉਹਦੀ ਪਲਪ ਬਣਾ ਕੇ ਆਪਾਂ ਇਹਦੇ ਵਿੱਚ ਪਾਤੀ ਹੈ ਵੀ। ਵਿੱਚ ਪਾ ਕੇ ਇਹਨੂੰ ਹਿਲਾਈ ਜਾਓ, ਚੰਗੀ ਤਰ੍ਹਾਂ ਮਿਕਸ ਕਰ ਦਿਓ। ਇਹ ਜਿਹੜਾ ਡਰਾਈ ਫਰੂਟ ਆ, ਇਹ ਵੀ ਆਪਾਂ ਥੋੜ੍ਹਾ ਜਿਹਾ ਰੱਖ ਲੈਣਾ, ਬਾਕੀ ਸਾਰਾ ਵਿੱਚ ਪਾ ਦੇਣਾ। ਸਾਰਾ ਚੰਗੀ ਤਰ੍ਹਾਂ ਮਿਕਸ ਕਰ ਲਓ।
ਮਿਕਸ ਕਰਕੇ ਇਹਨੂੰ ਸਾਈਡ 'ਤੇ ਕਰ ਲਓ। ਜਿਹੜੇ ਅੰਬ ਆਪਾਂ ਛੋਟੇ ਛੋਟੇ ਪੀਸ ਕੱਟੇ ਸੀ ਨਾ, ਇਹਨਾਂ ਨੂੰ ਇਹਨਾਂ ਦੇ ਉੱਤੇ ਪਾ ਦਿਓ। ਇੱਦਾਂ ਕਰਕੇ ਇਹਨਾਂ ਦੇ ਉੱਪਰ ਆਪਾਂ ਇਹ ਅੰਬ ਜਿਹੜੇ ਛੋਟੇ ਛੋਟੇ ਕੱਟੇ ਸੀ, ਇਹ ਇੰਜ ਕਰਕੇ ਉੱਪਰ ਖਿਲਾਰ ਦਿਆਂਗੇ। ਇਹਨੂੰ ਇਹਦੇ ਉੱਪਰ ਦੇ ਕੇ ਐਂ ਚੰਗੀ ਤਰ੍ਹਾਂ ਨੱਪ, ਉੱਪਰੋਂ ਦਬਾ ਦਿਓ ਐਂ ਚੰਗੀ ਤਰ੍ਹਾਂ। ਦਬਾ ਕੇ ਇਹਨੂੰ ਆਪਾਂ ਕਟਰ ਦੇ ਨਾਲ ਕੱਟ ਦਿਓ। ਆਪਾਂ ਇਹਦੇ ਉੱਤੇ ਆਹ ਪਾ ਦਾਂਗੇ। ਇਹਦੇ ਉੱਪਰ ਪਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਆਂਗੇ, ਬਾਅਦ 'ਚ ਠੰਡਾ ਹੋ ਜਾਊਗਾ। ਥੋੜ੍ਹਾ ਥੋੜ੍ਹਾ ਆਪਾਂ ਉੱਪਰ ਇਹਦੇ ਡਰਾਈ ਫਰੂਟ ਜਿਹੜਾ ਇਹ ਪਾ ਦਿਆਂਗੇ, ਜਿਹੜਾ ਕੱਟ ਕੇ ਰੱਖਿਆ ਸੀ। ਗਰਮੀਆਂ ਦੇ ਵਿੱਚ ਇਹਨੂੰ ਠੰਡਾ ਕਰਕੇ ਫਰਿੱਜ 'ਚ ਰੱਖ ਕੇ ਜਦੋਂ ਖਾਈਏ, ਇਹ ਡਿਸ਼ ਬਹੁਤ ਸਵਾਦ ਲੱਗਦੀ ਆ, ਬਹੁਤ ਟੇਸਟੀ ਆ। ਠੰਡਾ ਠੰਡਾ, ਤੁਹਾਨੂੰ ਪਤਾ ਗਰਮੀਆਂ 'ਚ ਵੈਸੇ ਵੀ ਠੰਡੀ ਚੀਜ਼ ਵਧੀਆ ਲੱਗਦੀ ਆ। ਗਰਮ ਤਾਂ ਕੁਛ ਖਾਣ ਨੂੰ ਜੀਅ ਨਹੀਂ ਕਰਦਾ। ਗਰਮੀਆਂ 'ਚ ਹਰ ਚੀਜ਼ ਠੰਡੀ ਠੰਡੀ ਭਾਲੀ ਦੀ ਆ। ਇਸ ਕਰਕੇ ਇਹ ਤੁਸੀਂ ਬਣਾਓ, ਬਹੁਤ ਵਧੀਆ, ਬਹੁਤ ਟੇਸਟੀ। ਥੋੜ੍ਹਾ ਥੋੜ੍ਹਾ ਉੱਤੇ ਗਾਰਨਿਸ਼ ਕਰ ਦਿੰਦੇ ਆਪਾਂ।
ਇਹ ਡਿਸ਼ ਆਪਣੀ ਬਣ ਕੇ ਤਿਆਰ ਹੋ ਗਈ ਆ। ਇਹ ਗਰਮੀਆਂ ਦਾ ਤੋਹਫ਼ਾ ਬਹੁਤ ਵਧੀਆ ਹੈ। ਗਰਮੀਆਂ 'ਚ ਬਣਾ ਕੇ ਫਰਿੱਜ 'ਚ ਰੱਖ ਕੇ ਠੰਡੀ ਕਰਕੇ ਖਾਈਏ ਤੇ ਬਹੁਤ ਵਧੀਆ ਹੈ। ਕੋਈ ਰਿਸ਼ਤੇਦਾਰ ਆਪਣੇ ਆ ਜੇ, ਰਿਸ਼ਤੇਦਾਰ ਵਾਸਤੇ ਵੀ ਇਹ ਬਹੁਤ ਵਧੀਆ ਸਵੀਟ ਡਿਸ਼ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIRASAT MODEL ATTINDER GILL channel ਤੇ ਤੁਹਾਡਾ ਸਵਾਗਤ ਆ। ਇਹ ਆਪਾਂ ਡਿਸ਼ ਬਣਾ ਕੇ ਤਿਆਰ ਕੀਤੀ ਆ, ਗਰਮੀਆਂ ਵਾਲਾ ਤੋਹਫ਼ਾ ਬਹੁਤ ਵਧੀਆ ਏ। ਗਰਮੀਆਂ 'ਚ ਖਾਣ ਨੂੰ, ਰਿਸ਼ਤੇਦਾਰਾਂ ਦੇ ਆਇਆਂ ਨੂੰ, ਬੱਚਿਆਂ ਦੇ ਬਣਾ ਕੇ ਦੇਣ ਖਾਣ ਨੂੰ ਬਹੁਤ ਵਧੀਆ। ਬੱਚੇ ਸਕੂਲੋਂ ਪੜ੍ਹ ਕੇ ਆਉਣ, ਉਹਨਾਂ ਵਾਸਤੇ ਆਉਂਦਿਆਂ ਨੂੰ ਬਣਾ ਕੇ ਰੱਖੀ ਹੋਵੇ ਠੰਡੀ। ਗਰਮੀਆਂ 'ਚ ਵੈਸੇ ਵੀ ਆਪਾਂ ਹਰ ਇੱਕ ਚੀਜ਼ ਠੰਡਾ ਠੰਡਾ ਖਾ ਕੇ ਖੁਸ਼ ਰਹਿੰਦੇ ਹਾਂ। ਗਰਮ ਤਾਂ ਕੁਛ ਖਾਣ ਨੂੰ ਦਿਲ ਨਹੀਂ ਕਰਦਾ ਅੱਜ ਕੱਲ੍ਹ। ਰਿਸ਼ਤੇਦਾਰ ਆਇਆਂ ਨੂੰ ਦੇਣੀ ਹੋਵੇ, ਬਾਜ਼ਾਰ 'ਚੋਂ ਚੀਜ਼ ਲਿਆਉਣ ਦੀ ਲੋੜ ਨਹੀਂ, ਇਹਨੂੰ ਬਣਾ ਕੇ ਘਰੇ ਹੀ ਖਾਓ। ਬਹੁਤ ਵਧੀਆ ਚੀਜ਼ ਆ, ਬਹੁਤ ਟੇਸਟੀ ਆ, ਸਵਾਦ ਵੀ ਬਹੁਤ ਆ। ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਇਸ ਨੂੰ ਵੇਖਣ, ਇਹਨੂੰ ਜ਼ਰੂਰ ਬਣਾ ਕੇ ਜ਼ਰੂਰ ਟਰਾਈ ਕਰੋ। ਇੱਕ ਵਾਰ ਟਰਾਈ ਕਰਕੇ ਵੇਖੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਕਿੰਨੀ ਕੁ ਸਵਾਦ ਆ। ਇਸ ਕਰਕੇ ਬਣ ਕੇ ਤਿਆਰ ਹੋ ਗਈ ਆ। ਇਸ ਨੂੰ ਬਣਾ ਕੇ ਤੇ ਖਾਓ। ਖਾ ਕੇ ਇਹਦਾ ਟੇਸਟ ਵੇਖ ਕੇ ਉਸ ਤੋਂ ਬਾਅਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੁਹਾਡੇ ਸ਼ੇਅਰ ਲਾਈਕ ਕਰਨਾ ਸਾਨੂੰ ਸਪੋਰਟ ਹੋਊਗੀ। ਇਸ ਕਰਕੇ ਤੁਹਾਡੇ ਸਾਰਿਆਂ ਦੇ ਅੱਗੇ ਰਿਕੁਐਸਟ ਆ ਸਾਡੀ ਵੀ ਸਾਡੇ ਚੈਨਲ ਨੂੰ ਸਪੋਰਟ ਕਰੋ।